ਲਓ ਵੀ ਸਾਥੀ ਪਿਆਰਿਓ, ਆਪਣੇ ਇਲਾਕੇ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਕੁੱਲਰੀਆਂ ਦੀ ਬੇਟੀ ਪਲੱਸ 2 ਪਾਸ ਕਰਕੇ NEET ਦੀ ਘਰੇ ਤਿਆਰੀ ਕੀਤੀ, ਜਿਸ ਦੇ ਵਿੱਚੋਂ 568 ਅੰਕ ਲੈ ਕੇ ਆਪਣੇ ਪਿਤਾ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਤਾਂ ਜਿਸ ਦੀ ਸਿਲੈਕਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਵਿੱਚ ਹੋਈ। ਬੇਟੀ ਹਰਮਨਜੀਤ ਕੌਰ, ਪੁੱਤਰੀ ਜਸਵੀਰ ਸਿੰਘ, ਮਾਤਾ ਸੁਖਜੀਤ ਕੌਰ, ਗ੍ਰਾਮ ਪੰਚਾਇਤ ਕੁੱਲਰੀਆਂ, ਆਸਰਾ ਫਾਊਂਡੇਸ਼ਨ ਟੀਮ ਬਰੇਟਾ, ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਅਤੇ SMC management committee ਵੱਲੋਂ ਰਲ ਕੇ ਵਿਸ਼ੇਸ਼ ਤੌਰ ਤੇ ਇਸ ਬੇਟੀ ਨੂੰ ਸਨਮਾਨਿਤ ਕੀਤਾ ਗਿਆ। MLA principal ਸ੍ਰੀ ਬੁੱਧ ਰਾਮ, ਹਲਕਾ ਬੁਢਲਾਡਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਜੀ, ਜਿਨ੍ਹਾਂ ਵੱਲੋਂ ਇਸ ਬੇਟੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਸਾਰੇ ਹੀ ਸਾਥੀ ਮਿੱਤਰਾਂ ਵੱਲੋਂ, ਦੋਸਤਾਂ ਵੱਲੋਂ, ਭੈਣ ਭਰਾਵਾਂ ਵੱਲੋਂ, ਸੰਸਥਾਵਾਂ ਵੱਲੋਂ ਇਸ ਬੇਟੀ ਨੂੰ ਸਨਮਾਨਿਤ ਕਰਕੇ ਉਸ ਨੂੰ ਹੌਸਲਾ ਅਫਜ਼ਾਈ ਦਿੱਤੀ ਗਈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ MBBS doctor ਬਣ ਕੇ ਸਾਡੇ ਇਲਾਕੇ ਦੇ ਵਿੱਚ ਜੋ ਬਿਮਾਰੀਆਂ ਨੇ ਉਹਨਾਂ ਦਾ ਸੁਧਾਰ ਤਰੀਕੇ ਨਾਲ ਹੋ ਸਕੇ ਜੀ। ਧੰਨਵਾਦ ਵੀ ਸਾਥੀਓ, ਬਣੇ ਰਹੋ ਵੀਡੀਓ ਤੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।
ਗ੍ਰਾਮ ਪੰਚਾਇਤ ਲਈ, ਜੋ ਮਾਡਲ ਸਕੂਲ ਦੀ ਕਮੇਟੀ ਹੈ ਉਹਦੇ ਲਈ, ਸਾਡੇ ਪ੍ਰਿੰਸੀਪਲ ਸਰ ਨਰਸੀ ਸਿੰਘ ਲਈ ਤੇ ਸਮੂਹ ਸਟਾਫ ਲਈ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਕਿ ਇੱਕ ਛੋਟੇ ਜਿਹੇ ਪਰਿਵਾਰ ਚੋਂ ਉੱਠ ਕੇ, ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਅੱਜ ਸਾਡੀ ਬੱਚੀ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ MBBS ਕਰਨ ਜਾ ਰਹੀ ਹੈ।
ਜਿੱਥੇ 7 ਲੱਖ ਦੇ ਕਰੀਬ ਬੱਚਾ NEET ਦਾ ਪੇਪਰ ਦਿੰਦਾ ਹੈ, ਉਸ ਦੇ ਵਿੱਚੋਂ ਇਸ ਪਿੰਡ ਦੇ ਬੱਚੇ ਦੀ ਵੀ ਸਿਲੈਕਸ਼ਨ ਹੋ ਜਾਣੀ। ਜੋ ਮੇਰੇ ਸਾਹਮਣੇ ਸਾਡੀਆਂ ਬੱਚੀਆਂ, ਸਾਡੀਆਂ ਧੀਆਂ, ਸਾਡੇ ਪੁੱਤ ਖੜੇ ਨੇ, ਇਹਨਾਂ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਜੇ ਅੱਜ ਇਹ ਬੱਚੀ ਕੁਝ ਕਰ ਸਕਦੀ ਹੈ ਤਾਂ ਤੁਹਾਡੇ ਵਾਸਤੇ ਵੀ ਬਹੁਤ ਵੱਡੇ ਪਲੇਟਫਾਰਮ ਨੇ। ਧੀਆਂ ਨੂੰ ਕੁੱਖ 'ਚ ਮਾਰਦੇ ਨੇ, ਪੜ੍ਹਨ ਨਹੀਂ ਦਿੰਦੇ, ਜ਼ਮਾਨਾ ਮਾੜਾ ਹੈ, ਘਰੋਂ ਨਿਕਲਣਾ ਔਖਾ ਹੈ, ਬਹੁਤ ਔਕੜਾਂ ਆਉਂਦੀਆਂ ਨੇ। ਪਰ ਜਦੋਂ ਇਹੀ ਜਿਹੀ ਸਾਡੀ ਬੱਚੀ, ਸਾਡੀ ਬੇਟੀ ਸਮਾਜ ਦਾ ਮੂੰਹ ਮੋੜਦਿਆਂ ਹੋਇਆਂ ਧਰਤੀ ਦੀ ਹਿੱਕ ਨੂੰ ਚੀਰ ਕੇ ਸਾਡੇ ਕੁਰਲੀਆਂ ਸਟਾਫ ਦੇ, ਸਕੂਲ ਦੇ ਸਟਾਫ, ਕਮੇਟੀ ਮੈਂਬਰ ਜੋਰਾ ਸਿੰਘ ਜੋ ਮੇਰੇ ਨਾਲ ਖੜੇ ਨੇ, ਸਾਰਿਆਂ ਦੇ ਸਹਿਯੋਗ ਨਾਲ ਅੱਜ ਇੱਕ ਬਹੁਤ ਉੱਚਾ ਮੁਕਾਮ ਹਾਸਲ ਕਰਨ ਜਾ ਰਹੀ ਹੈ। ਇਸ ਬੱਚੀ ਨੇ ਪਤਾ ਨਹੀਂ ਕਿੰਨੇ ਕੁ ਦੇ ਇਲਾਜ ਕਰਨੇ ਨੇ, ਕਿੰਨੇ ਕੁ ਸਮਾਜ ਦੇ ਵਿੱਚ ਸੇਧ ਦੇਣੀ ਹੈ। ਤੇ ਗਰਮੀ ਵੀ ਹੈ, ਮੈਂ ਤਾਂ ਸਿਰਫ ਦੋ ਗੱਲਾਂ ਕਹਿ ਕੇ ਇਸ ਬੇਟੀ ਨੂੰ ਇੱਕ ਬੇਨਤੀ ਕਰੂੰਗਾ ਕਿ ਪੁੱਤ, ਜਿਵੇਂ ਅੱਜ ਤੁਹਾਡੇ ਤੇ ਵਾਹਿਗੁਰੂ ਨੇ ਮਿਹਰ ਕੀਤੀ ਹੈ, ਤੁਹਾਨੂੰ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ, ਤੁਹਾਨੂੰ ਅਸਮਾਨ ਤੇ ਚੜ੍ਹਨ ਦਾ ਮੌਕਾ ਮਿਲਿਆ ਹੈ, ਤੁਸੀਂ ਕੱਲ੍ਹ ਨੂੰ ਬਹੁਤ ਵੱਡੀ ਕੁਰਸੀ ਦੇ ਉੱਤੇ ਬੈਠਣਾ ਹੈ। ਤੁਹਾਡੇ ਸਾਹਮਣੇ ਕੋਈ ਵੀ ਸਮਾਜ ਦੇ ਵਿੱਚ ਦੱਬਿਆ ਕੁਚਲਿਆ ਕੋਈ ਲੋੜਵੰਦ ਮਰੀਜ਼ ਆਉਂਦਾ ਹੈ, ਉਸ ਨੂੰ ਆਪਦਾ ਪਰਿਵਾਰਕ ਮੈਂਬਰ ਸਮਝ ਕੇ ਉਹਦਾ ਇਲਾਜ ਕਰਨਾ ਹੈ। ਤੁਹਾਡੀ ਨਿਗਾਹ ਦੇ ਵਿੱਚ ਕੋਈ ਸਕੂਲਾਂ ਦੇ ਵਿੱਚ ਛੋਟੇ ਬੱਚੇ ਆਉਂਦੇ ਨੇ, ਕਿਸੇ ਦੀ ਫੀਸ ਨਹੀਂ ਭਰੀ ਜਾਂਦੀ, ਕੋਈ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਕੁਝ ਘਰ ਦੇ ਹਾਲਾਤ ਇਹੋ ਜਿਹੇ ਨੇ, ਉਹਨੂੰ ਪੜ੍ਹਾ ਨਹੀਂ ਸਕਦੇ, ਉਹੋ ਜਿਹੇ ਬੱਚਿਆਂ ਦੀ ਪੁੱਤ ਤੁਸੀਂ ਬਾਂਹ ਫੜਨੀ ਹੈ। ਇੱਕ ਆਪਦਾ ਸਰਕਲ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਇਹ ਨਹੀਂ ਵੀ ਤੁਸੀਂ MBBS ਕਰਕੇ ਡਾਕਟਰ ਬਣ ਗਏ, ਤਾਂ ਸਮਾਜ ਦੇ ਵਿੱਚ ਇਹੋ ਜਿਹਾ ਸੁਨੇਹਾ ਦੇਣਾ ਹੈ ਜਿੱਥੇ ਕਿ ਲੋਕ ਦੇਖਦੇ ਹੀ ਰਹਿਣ ਕਿ ਕਿਹੜੇ ਪਿੰਡ ਦਾ ਬੱਚਾ ਹੈ, ਕਿੱਥੋਂ ਆਇਆ ਹੈ। ਇੰਨਾ ਕਹਿੰਦੇ ਹੋਏ ਮੈਂ ਸਾਡੀ ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ, ਮੈਨੇਜਮੈਂਟ ਕਮੇਟੀ ਮਾਡਲ ਸਕੂਲ ਕੁਲਰੀਆਂ, ਸਾਰਾ ਸਟਾਫ, ਸਾਡੇ ਨਰਸੀ ਸਰ ਜੀ, ਸਾਰਿਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਕਿ ਅੱਜ ਇੱਥੇ ਤੱਕ, ਜਿਨ੍ਹਾਂ ਦੀ ਮਿਹਨਤ ਦੀ ਬਦੌਲਤ ਅੱਜ ਸਾਡੇ ਸਕੂਲ ਦਾ ਨਾਮ ਪੰਜਾਬ ਛੱਡ ਦੁਨੀਆ ਦੇ ਨਕਸ਼ੇ ਤੇ ਚਮਕ ਰਿਹਾ। ਧੰਨਵਾਦ।